ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਅੱਜ ਪਿੰਡ ਜੋਧਾ ਭੈਣੀ ਕਵਲ ਧੂੜੀਆ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਦੇ ਫਾਰਮ ਹਾਊਸ ਤੇ ਅੱਜ ਤੜਕੇ ਸ਼ੇਰ ਸਿੰਘ ਘੁਬਾਇਆ ਪਹੁੰਚੇ, ਜੋ ਵੀ ਵੋਟਰਾਂ ਨਾਲ ਗੱਲਬਾਤ ਕੀਤੀ। ਕਵਲ ਧੂੜੀਆ ਨੇ ਦੱਸਿਆ, ਜਿੰਨੇ ਵੀ ਪੁਰਾਣੇ ਕਾਂਗਰਸੀ ਸਨ, ਕਿਸੇ ਕਾਰਨਾਂ ਕਰਕੇ ਵੱਖ-ਵੱਖ ਪਾਰਟੀਆਂ ਵਿੱਚ ਚਲੇ ਗਏ, ਅੱਜ ਉਹਨਾਂ ਨੂੰ ਆਪਣੇ ਫਾਰਮ ਹਾਊਸ ਤੇ ਬੁਲਾ ਕੇ ਇਕਜੁੱਟ ਕੀਤਾ, ਜਿਸ ਵਿੱਚ ਪਿੰਡ ਜੋਧਾ ਭੈਣੀ ਦੇ ਵੋਟਰ ਹਜ਼ਾਰਾ ਰਾਮ ਸਿੰਘ ਵਾਲਾ, ਫੱਤੂ ਵਾਲਾ, ਢਾਣੀ ਮਾਂਗ ਸਿੰਘ, ਢਾਣੀ ਮਾਨ ਸਿੰਘ, ਨਾਲ ਦੇ ਲੱਗਦੇ ਪਿੰਡਾਂ ਦੇ ਜਿੰਨੇ ਵੀ ਵੋਟਰ ਸਨ, ਉਹਨਾਂ ਨੂੰ ਇਕੱਠੇ ਕਰਕੇ ਕਵਲ ਧੂੜੀਆ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਕਰਕੇ ਦੱਸਿਆ ਕਿ ਕਾਂਗਰਸ ਨੂੰ ਹੀ ਜਿਤਾਉਣਾ ਚਾਹੀਦਾ ਹੈ, ਕਾਂਗਰਸ ਹੀ ਸਰਹੱਦੀ ਇਲਾਕੇ ਦੀ ਬਾਂਹ ਫੜ ਸਕਦੀ ਹੈ। ਜਿੰਨੀਆਂ ਵੀ ਮੁਸ਼ਕਲਾਂ ਆ ਰਹੀਆਂ ਹਨ, ਕਾਂਗਰਸ ਪਾਰਟੀ ਦੇ ਸ਼ੇਰ ਸਿੰਘ ਘੁਬਾਇਆ ਮੁਸ਼ਕਲਾਂ ਨੂੰ ਹੱਲ ਕਰਾਉਣਗੇ। ਇਸੇ ਵਿੱਚ ਸਾਬਕਾ ਮੈਂਬਰ, ਸਾਬਕਾ ਸਰਪੰਚ ਔਰ ਹੋਰ ਵੀ ਮੋਹਤਬਰ ਹਾਜ਼ਰ ਸਨ, ਜੋ ਕਵਲ ਧੂੜੀਆ ਨੇ ਦੱਸਿਆ ਕਿ ਇਹਨਾਂ ਨੂੰ ਪਾਰਟੀ ਵਿੱਚ ਪੂਰਾ ਮਾਣ ਸਨਮਾਨ ਦਿੱਤਾ ਜਾਵੇਗਾ ਔਰ ਆਉਣ ਵਾਲੇ ਸਮੇਂ ਵਿੱਚ ਲੋਕ ਭਲਾਈ ਸਕੀਮਾਂ ਹਰ ਪਿੰਡ, ਹਰ ਸ਼ਹਿਰ ਵਿੱਚ ਕਾਂਗਰਸ ਪਾਰਟੀ ਵੱਧ ਚੜ੍ਹ ਕੇ ਲੋਕਾਂ ਦਾ ਸਹਿਯੋਗ ਕਰੇਗੀ। ਬਾਰਡਰ ਪੱਟੀ ਦੀਆਂ ਜਿੰਨੀਆਂ ਵੀ ਪੱਕਾ ਕਰਾਇਆ ਜਾਵੇਗਾ।
ਜੀ ਸਰ। ਮੈਂ ਕਵਲ ਧੂੜੀਆ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਜਲਾਲਾਬਾਦ। ਅੱਜ ਮੈਂ ਆਪਣੇ ਫਾਰਮ ਹਾਊਸ ਤੇ ਆਪਣੇ ਸਾਰੇ ਮੇਰੇ ਜਿਹੜੇ ਛੋਟੇ ਵੀਰ, ਮੇਰੇ ਸਾਥੀ, ਸਾਰਾ ਪਰਿਵਾਰ ਮੈਂ ਆਪਣਾ ਇੱਥੇ ਇਕੱਠਾ ਕੀਤਾ। ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਬੇਨਤੀ ਕੀਤੀ ਹੈ, ਜਿਹਦੇ 'ਚ ਅਲੱਗ-ਅਲੱਗ ਕਾਰੋਬਾਰੀ ਲੋਕ ਹੈਗੇ ਆ, ਕਿਸਾਨ ਹੈਗੇ ਆ, ਆਪਣਾ ਮਜ਼ਦੂਰ ਹੈਗੇ ਆ, ਦੂਸਰਾ ਵੀ ਕਾਰੋਬਾਰ ਕਰਨ ਵਾਲੇ ਹੈਗੇ ਆ, ਸਾਰਿਆਂ ਨੂੰ ਬੁਲਾ ਕੇ ਬੇਨਤੀ ਕੀਤੀ ਹੈ ਵੀ ਆਪਾਂ ਜਿਸ ਤਰ੍ਹਾਂ ਦੇਸ਼ ਦੇ ਹਾਲਾਤ ਬਦਲ ਰਹੇ ਆ, ਲੋਕਲ ਹਾਲਾਤ ਬਦਲ ਰਹੇ ਆ, ਆਪਾਂ ਨੂੰ ਕਾਂਗਰਸ ਸਰਕਾਰ ਦੇ ਨਾਲ ਹੀ ਰਹਿਣਾ ਚਾਹੀਦਾ ਹੈ। ਅਸੀਂ ਸਾਰਾ ਪਰਿਵਾਰ ਜਿੰਨੇ ਵੀ ਇੱਥੇ ਹੈ, ਸਾਰੇ ਹੀ ਪੁਰਾਣੇ ਕਾਂਗਰਸੀ ਦੇ, ਵਕਤ ਨਾਲ ਕੋਈ ਬਦਲ ਜਾਂਦਾ, ਕੋਈ ਕਿੱਧਰ ਚਲਾ ਜਾਂਦਾ। ਦੁਬਾਰਾ ਸਾਰੇ ਇੱਥੇ ਇਕੱਠੇ ਹਾਂ, ਸਾਰਿਆਂ ਨੂੰ ਪੁਰਜ਼ੋਰ ਬੇਨਤੀ ਹੈ ਵੀ ਆਪਾਂ ਆਪਦੇ ਲੋਕਲ ਜਿਹੜੇ ਐਮਪੀ ਸਾਹਿਬ ਸਾਡੇ ਖੜੇ ਆ, ਸ਼ੇਰ ਸਿੰਘ ਘੁਬਾਇਆ ਦਾ ਪੁਰਜ਼ੋਰ ਇਮਦਾਦ ਕਰੀਏ ਤੇ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰੀਏ ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਤੋਂ ਜਿਤਾ ਕੇ ਫਿਰੋਜ਼ਪੁਰ ਡਿਸਟ੍ਰਿਕਟ ਵਿੱਚ ਨੰਬਰ 1 ਤੇ ਉਹਨਾਂ ਨੂੰ ਲਿਆਈਏ। ਬੜੀ ਮਿਹਰਬਾਨੀ।